ਸ਼੍ਰੀ ਅਕਾਲ ਜੀ ਤੁਹਾਡਾ ਸਾਰਿਆਂ ਦਾ, ਗਿੱਲ ਫਰਨੀਚਰ ਹਾਊਸ, ਪਿੰਡ ਸੰਗੋਵਾਲ, ਜ਼ਿਲ੍ਹਾ ਲੁਧਿਆਣੇ ਤੋਂ। ਤੇ ਆਪਾਂ ਤੁਹਾਡੇ ਲਈ ਲੈ ਕੇ ਆਏ ਇੱਕ ਸੋਫਾ, ਤੇ ਸੋਫੇ ਦੀ ਕੁਆਲਿਟੀ ਤੁਸੀਂ ਚੈੱਕ ਕਰ ਕਰ ਸਕਦੇ ਹੋ। ਬੇਕ ਦਾ ਫਰੇਮ ਲੱਗਿਆ ਹੋਇਆ, ਬੱਤੀ ਟੈਕਸੀ ਦੀ ਫੋਮ ਲੱਗੀ ਹੋਈ ਆ। ਤੇ ਸੀਟਾਂ ਦੀ ਗੱਲ ਕਰੀਏ, ਤਿੰਨ ਸੀਟਾਂ ਇੱਧਰ ਆ ਤੇ ਚਾਰ ਸੀਟਰ ਇੱਧਰ ਆ, ਠੀਕ ਹੈ ਜੀ। ਦੋਨੇ ਸਾਈਡ ਬਾਜੂ ਲੱਗੇ ਹੋਏ ਆ, ਵਰਸਾਚੇ ਦਾ ਵਰਕ ਹੋਇਆ ਹੋਇਆ, ਗੋਲਡਨ ਪਾਵੇ ਲੱਗੇ ਹੋਏ ਆ, ਠੀਕ ਹੈ ਜੀ। ਤੇ ਟੇਬਲ ਦੀ ਗੱਲ ਕਰੀਏ, ਤਿੰਨ ਬਾਈ ਤਿੰਨ ਦਾ ਟੇਬਲ, ਸ਼ੀਸ਼ਾ ਇੰਕਲੂਡ ਹੋਊਗਾ ਤੇ ਨਾਲ ਦੋ ਚੇਅਰਾਂ ਨੇ, ਠੀਕ ਹੈ ਜੀ। ਪਿੱਲੋ ਦੇ ਗੋਲਡਨ ਵਰਕ ਹੋਇਆ ਹੈ ਸਾਰਾ ਇਹ ਤੇ। ਤੇ ਪ੍ਰਾਈਸ ਦੀ ਗੱਲ ਕਰੀਏ, ਇਹਦਾ ਸਿਰਫ ਪ੍ਰਾਈਸ ਹੈਗਾ ਜੀ, ਕੈਸ਼ ਪ੍ਰਾਈਸ ਹੈ ਤੇ ਸਿਰਫ ਪੈਂਤੀ ਹਜ਼ਾਰ ਰੁਪਏ ਸਾਰੇ ਸੋਫੇ ਦਾ। ਬਾਕੀ ਤੁਸੀਂ ਵੀਡੀਓ ਤੇ ਨੰਬਰ ਆ ਤੇ ਕੰਟੈਕਟ ਕਰ ਸਕਦੇ ਹੋ। ਤੇ ਬਾਕੀ ਹੋਰ ਵੀ ਨਵੇਂ ਡਿਜ਼ਾਈਨ ਦੇਖਣੇ ਖਾਤਰ ਬੈੱਡ, ਸੋਫੇ, ਅਲਮਾਰੀਆਂ ਦੇ ਸਾਡੇ ਪੇਜ ਨੂੰ ਫੋਲੋ ਕਰਿਓ, ਵੀਡੀਓ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ। Thank you. ਤੇ ਆਪਾਂ ਇਹ ਚ ਨਾ ਫੈਬਰਿਕ ਤੁਹਾਨੂੰ ਕੈਟਲੌਗ ਦਿਖਾਉਂਦੇ ਆ, ਇਹ ਚ ਕੋਈ ਕਲਰ ਕੋਈ ਵੀ ਚੇਂਜ ਕਰਵਾ ਸਕਦੇ। ਇੱਕ ਤੁਹਾਨੂੰ ਪੀਸ ਹੋਰ ਦਿਖਾਉਂਦੇ ਆ ਆਪਾਂ, ਤੇ ਕਲਰ ਉਹ ਚ ਗ੍ਰੇ ਕਲਰ ਚ ਤਿਆਰ ਆ, ਉਹ ਵੀ ਪੀਸ ਆਪਣੇ ਕੋਲ ਸੇਮ ਪ੍ਰਾਈਸ ਆ ਪੈਂਤੀ ਹਜ਼ਾਰ ਰੁਪਇਆ। ਇਹ ਚ ਕੋਈ ਵੀ ਸਿੰਗਲ ਸ਼ੇਡ ਤੇ ਡਬਲ ਸ਼ੇਡ ਤੁਸੀਂ ਬਣਵਾ ਸਕਦੇ ਹੋ ਸੋਫਾ, ਤੇ ਸੇਮ ਪ੍ਰਾਈਸ ਪੈਂਤੀ ਹਜ਼ਾਰ ਚ ਆ, ਠੀਕ ਹੈ। ਸ਼ੇਡ ਫ੍ਰੀ ਫੈਬਰਿਕ ਆ ਇਹ। ਬਾਕੀ ਇੱਕ ਪੀਸ ਦਿਖਾਉਂਦੇ ਆ ਤੁਹਾਨੂੰ, ਆਜੋ ਵੀਡੀਓ ਚ ਅੱਗੇ। ਕਲਰ ਇਹ ਚ ਆ ਚੈੱਕ ਕਰ ਸਕਦੇ ਹੋ ਤੁਸੀਂ, ਪ੍ਰੋਪਰ ਡਿਸਪਲੇ ਲੱਗਿਆ ਹੋਇਆ ਸ਼ੋਰੂਮ 'ਚ ਆਪਣੇ, ਤੇ ਸ਼ੀਸ਼ਾ ਇੰਕਲੂਡ, ਇਦਾਂ ਸ਼ੀਸ਼ਾ ਮਿਲੂਗਾ ਪਲੇਨ ਤੇ ਚਾਰ ਤੇ ਤਿੰਨ, ਠੀਕ ਹੈ। ਨਾਲ ਦੋ ਰੂਮ ਚੇਅਰਾਂ ਇੰਕਲੂਡ ਹੈ ਤੇ ਆਹ ਚੇਅਰਾਂ ਜੀ ਸੇਮ ਪ੍ਰਾਈਸ ਤੇ ਮਿਲਣਾ ਤੁਹਾਨੂੰ ਸਿਰਫ ਤੇ ਸਿਰਫ ਪੈਂਤੀ ਹਜ਼ਾਰ ਰੁਪਇਆ। ਆਉਣਾ ਕਿੱਥੇ ਪਊਗਾ? ਗਿੱਲ ਫਰਨੀਚਰ ਹਾਊਸ, ਪਿੰਡ ਸੰਗੋਵਾਲ, ਜ਼ਿਲ੍ਹਾ ਲੁਧਿਆਣਾ ਜੀ, ਠੀਕ ਆ। ਵੀਡੀਓ ਸ਼ੇਅਰ ਕਰਿਓ ਦੱਬ ਕੇ ਜੀ। Thank you.